ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣਾ ਚੈਨਲ ਭੌਂਆਂ ਦਾ ਡੇਰੀ ਫਾਰਮ 5811 ਦੇ ਆਸ ਕਰਦੇ ਆ ਕਿ ਸਾਰੇ ਭਰਾ ਜਿਹੜੇ ਚੜ੍ਹਦੀ ਕਲਾ ਵਿੱਚ ਹੋਗੇ ਤੇ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਆ ਨਗੇਨੇ ਤੇ ਅੱਜ ਦੀ ਵੀਡੀਓ ਲੱਗੇ ਆਪਾਂ ਬਣਾਉਣ ਰਾਜਾ ਸਾਹੀ ਤੋਂ ਤੇ ਹਰਮਨ ਡੇਰੀ ਫਾਰਮ ਤੇ ਆਪਾਂ ਪਹੁੰਚੇ ਆ ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ ਇਹ ਬਿਲਕੁਲ ਤਾਜੀ ਸੂਈ ਆ ਤੇ ਦੋ ਗੱਪਣਾ ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਔਰ ਉਹ ਕਰਦੇ ਆ ਵੀਰਨਾ ਗੱਲ ਬਾਤ ਤੇ ਪੁੱਛਦੇ ਪਛਮਾ ਜੀ ਡਿਟੇਲ ਸਸੀ ਗਾਦੀ ਜੀ ਸਸੀ ਗਾਦੀ ਭਾਜੀ ਉਸ ਨਾਲ ਠੀਕ ਠਾਕ ਜੀ ਵਧੀਆ ਵਧੀਆ ਭਾਜੀ ਤੁਸੀਂ ਸੁਣਾਓ ਚੰਗੀ ਕਲਾ ਵੀਰ ਜੀ ਚੰਗੀ ਕਲਾ ਚਾਹੀਦੀ ਜੱਗੇ ਭਾਜੀ ਹੋਰ ਵੀ ਸੁਣਾਓ ਪਰਿਵਾਰ ਦੀ ਉਹ ਤਾਂ ਵਧੀਆ ਮੈਂ ਨਾ ਚਲੋ ਵਧੀਆ ਚਾਹੀਦਾ ਬਾਈ ਨੇ ਫਰਸ਼ ਫਰਸ਼ ਪਵਾਤਾ ਵਾ ਇਹ ਟੁੱਟ ਲਵਾਈਓ ਭਾਜੀ ਹੁਣ ਇਸੇ ਕਰਕੇ ਦੋ ਹੋਰ ਵੀਡੀਓ ਆਪਾਂ ਬਾਈ ਨੇ ਥੋੜੀਆਂ ਬਾਹਰੋਂ ਪਾਈਆਂ ਅਸੀਂ ਉਹ ਵੀ ਚੱਲ ਇਹਨਾਂ ਦਾ ਆਪਣਾ ਹੀ ਏਡਾ ਹਾਂਜੀ ਉਹ ਵੀ ਆਪਣਾ ਹੀ ਇਹਦੇ ਠੀਕ ਹੈ ਠੀਕ ਹੈ ਭਾਈ ਆਪਣਾ ਨਾਮ ਤੇ ਐਡਰੈਸ ਦੱਸੋ ਹਾਂ ਪਾਜੀ ਮੇਰਾ ਹਰਮਨ ਜੋ ਪਿੰਡ ਰਾਇਆ ਸਾਸੀ ਜ਼ਿਲ੍ਹਾ ਬਸੰਤ ਸਿੰਘ ਜਨਾਲਾ ਜੇ ਬਾਕੀ ਜਿਹੜੇ ਵੀਰ ਭਰਾ ਰੋਇ ਵੀਡੀਓ ਵੇਂਦੇ ਉਹਨਾਂ ਨੂੰ ਪੜਾਈ ਆਪਾਂ ਕਿੱਥੋਂ ਦੇ ਹਾਂਜੀ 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 ਰੋਜ ਆਪਣੀ ਪੈਂਦੀ ਪਰਸੋਂ ਵੀ ਪਈ ਕੱਲ੍ਹ ਵੀ ਪੈਣੀ ਸੀ ਹਾਂਜੀ ਕੱਲ ਤੁਹਾਨੂੰ ਕੀਤਾ ਸੀ ਬੂਤ ਨਹੀਂ ਆਖਿਆ ਨਹੀਂ ਜਾਣਾ ਕੱਲ ਮੱਥਿਆ ਹੀ ਆਪਾਂ ਜਾ ਗਏ ਹਾਂ ਤੇ ਉਹ ਪਟਿਆਲੇ ਦਾ ਡੇਰੀ ਵਾਲਾ ਵੀ ਉਹਨੂੰ ਭੇਜਤੀਆਂ ਆਪਾਂ ਠੀਕ ਹੈ ਠੀ ਸ਼ਾਮ ਵੀ ਆਕੀ ਦਿਆਂਦੀ ਆ ਛੋਟੀਆਂ ਤੇ ਨਾ ਯਾਰ ਆਤੀ ਆਈ ਅੱਛਾ ਹੀ ਅੱਜ ਨੂੰ ਦਿੰਦੀ ਆਪਾਂ ਠੀਕ ਹੈ ਠੀਕ ਹੈ ਫੋਨ ਨੰਬਰ ਬਾਈ ਬੋਲ ਦਿਆ 826434231 ਭਾਜੀ ਠੀਕ ਹੈ ਜੀ ਹਾਂਜੀ ਭਾਜੀ ਨਾਮ ਦਾ ਹਰਮੰਝੋ ਏਅਰਪੋਰਟ ਦੇ ਨਾਲ ਹੀ ਪਿੰਡ ਜੇ ਮੇਰਾ ਅੱਛਾ ਹੀ ਠੀਕ ਹੈ ਠੀਕ ਹੈ ਭਾਈਆ ਪਹਿਲੇ ਨੰਬਰ ਤੇ ਜਿਹੜੀ ਛੋਟੀਆਂ ਦੱਸਿਓ ਹਜੇ ਬਾਰੇ ਇਹ ਭਾਜੀ ਢਾਲੀ ਛੋਟੀਆਂ ਪਹਿਲਾ ਸੂਆ ਛੋਟੀ ਦਾ ਅੱਛਾ ਹੀ ਲੋਗ ਨਹੀਂ ਪੈਸਾ ਸੂਆ ਪਹਿਲਾ ਸੂਆ ਇਹ 6 ਮਹੀਨਿਆਂ ਦੀ ਚੈੱਕ ਪਾਸ ਜੇ ਅੱਛਾ ਹੀ ਤਸੀਲ ਢੰਗੀ ਵੇਖੋ ਇੱਧਰ ਵੇਖੋ ਫੈਟਾ ਫਗਾਂ ਹੁੰਦੀ ਨਾ ਭਾਈ ਜਿੱਦਾ ਮੱਗੀ ਥੱਲੇ ਪੋ ਉਹ ਹਿਸਾਬ ਆ ਛੋਟੀ ਦਾ ਕੋਉਂਦੀ ਪੈਜੋ ਪਿੱਛੋਂ ਸੀ ਪੈਜੋ ਤੇ ਲਾਗ ਮਾਰਾ ਨਾ ਨਹੀਂ ਪਾਜ ਆ ਜੀ ਮੱਗੀ ਪਾਜੀ ਪੈਜੋ ਪਿੱਛੋਂ ਪੈਠੂਰਾ ਖਾਓ ਕਦਾ ਸੋਣਾ ਛੋਟੀ ਦਾ ਹੋ ਜੇ ਪੈਠੂੜੇ ਜੱਲਾਂ ਵੀ ਖੋ ਪਿਆਦਾ ਕੱਦ ਵਜਨ ਦਾ ਹਿਸਾਬ ਲਾ ਲੈ ਵੱਡੀ ਛੋਟੀ ਆ ਮੇਰਾ ਕੋਈ ਵੀਰ ਹੋਏ ਵੇਖ ਲੈ ਠੀਕ ਠੀਕ ਹੈ ਜੀ ਵੀ ਇਹ ਵੀ ਚੱਟ ਪਾਸ ਆ ਚਾਂ ਦੀ ਚੱਕ ਪਾਸ ਜੇ ਠੀਕ ਹੈ ਠੀਕ ਹੈ ਜੀ ਦੋਸਤ ਭਾਜੀ ਭਲੂਣ ਨੇ ਘਰ ਆ ਲਿਆਂਦੇ 11 12 11 12 ਕਿ ਮਤਲਬ ਪੁੱਟਦੀ ਨਹੀਂ ਆ ਅਛਾ ਜੀ ਐ ਕਾ ਤੁੱਜੇ ਸਵੇ ਜਾਰਾ ਨਹੀਂ ਤੇ 13 ਚ ਵਾਗ ਲਓ ਛੋਟੀ ਦੁੱਧ ਕੱਢੂ ਹੁਣ ਦੂਜਾ ਸਵੇਰ ਸੋਣਾ ਨੇ ਹਾਂਜੀ ਠੀਕ ਹੈ ਠੀਕ ਹੈ ਦੁੱਧ ਪਾਜੀ ਕਿਲੋ ਡੇਢ ਕਿਲੋ ਦਿੰਦੀ ਸੀ ਅੱਛਾ ਆ ਲਿਆ ਗਿਆ ਪਰਸੋ ਚ ਆਉਦੀ ਛੱਡੀ ਆ ਪਾਣੀ ਪਾਸ ਕਰਉਂਦੀ ਏ ਅੱਛਾ ਅੱਛਾ ਹਾਂਜੀ ਕੋਲ ਕਿਉਂ ਖਾ ਲੋ ਬਜੀ ਪੱਕੀ ਕੰਮ ਚੋਂ ਤੇ ਜਿਹੜੀਆਂ ਨਾੜਾਂ ਨੂੜਾਂ ਚੰਗੀਆਂ ਆ ਗਈਆਂ ਵਾ ਤੇ 11 12 ਲੀਟਰ ਜਿਹੜਾ ਪਹਿਲਾਂ ਨਹੀਂ ਬੁੱਧ ਭਰਿਆ ਵਾ ਇਹ ਕਰਨੀ ਜਿੱਕਾ ਕਾਤ ਕਾਟ ਦੀ ਬਹੁਤ ਹੀ ਚੰਗੀ ਤੇ ਹੈ ਬਿਟਾ ਲਈ ਆ ਕਿਸਾ ਲਾਪਾਜੂ ਵੀ ਬਹੁਤ ਹੀ ਚੰਗਾ ਹੁੰਦਾ ਵਾ ਉਹ ਇੱਕ ਹਨੂਨ ਦਾ ਪੈਰ ਗਿਆ ਬਹੁਤ ਸ਼ਾਨਦਾਰ ਆ ਤੇ ਬਾਹੀ ਜਿਹੜਾ ਕੋਈ ਦਿਨ ਹੋਇਆ ਇਹ ਛੱਡੀ ਨੂੰ ਤੇ ਦੇਖੋ ਪਾਈ ਹੋ ਗਈ ਆ ਮੇਰਾ ਮਰਜੀ ਭਾਈ ਖੁੱਲੀ ਛੱਡ ਕੇ ਬਹਿ ਜਾ ਭਾਵੇਂ ਅੱਛਾ ਜੀ ਇਦਾਂ ਮਰਜੀ ਪਈ ਆ ਠੰਡੀ ਝੋਟੀ ਸੋਹਣੀ ਸ਼ਕੀਰ ਭਾਈ ਜੀ ਲੋ ਵਧੀਆ ਨੱਚਾ ਪਟਾਵਾਰ ਦਾ ਇਹ ਭਾਜਦਾ ਬਿਲਕੁਲ ਠੰਡੀ ਸੀਲ ਆ ਥੋੜੀ ਜਿਹੀ ਵੀ ਚੰਗੀ ਆ ਤੇ ਇੱਕ ਆਦ ਕੜਦੀ ਵੀ ਚੰਗੀ ਆ ਵਾਹ ਭਾਈ ਮੋਲੇ ਰਹਿਰ ਦੇਖ ਲਓ ਭਾਜੀ ਬਾਕੀ ਭਾਜੀ ਜਿਹੜੇ ਬੰਦੇ ਕੋ ਆਈ ਆ ਨਾ ਹਾਂਜੀ ਮਾਲ ਉਹਨਾਂ ਸਾਰਾ ਹੀ ਚੰਗਾ ਰੱਖਿਆ ਅੱਛਾ ਜੀ ਉਹਨੇ ਵੀਰ ਨੇ ਡੰਗਰ ਖੜਨਾ ਵੀ ਸਾਡੇ ਕੋ ਆ ਤੇ ਦੇਣਾ ਵੀ ਹਾਨੂੰ ਹੀ ਆ ਠੀਕ ਹੈ ਜੀ ਜੀ ਉਹਨੇ ਆਪਣੀ ਵੇਖ ਲੈਣੀ ਆ ਹਾਂਜੀ ਬਾਕੀ ਰੇਟ ਆਪਾਂ ਪੋਣਾ ਬਿਲਕੁਲ ਜਾਇਜ਼ ਅੱਛਾ ਜੀ ਮੋਲ ਕਰਦੇ 70000 ਅੱਛਾ ਜੀ ਤਿੰਨ ਛੱਡ ਗਏ 70000 니ਚੋ ਡੀ ਦੇ ਦਈਏ ਹੋਰ ਕਰ ਦਈਏ ਮਾਲ ਦਾ ਮੈਂ ਮੋਲ ਤਾ ਤੂੰ ਹੀ ਲਾ ਕੇ ਆ ਕੇ ਕਰੋ ਆਇਆ ਕਰੋ ਭਾਜੀ ਮਾਨਤਾਂ ਫਿਰ ਦੁੱਧੀਆਂ ਫਿਰ ਕਹਿਦਾ ਕੌਣ ਫੜੂ ਬਾਈ ਨਹੀਂ ਤੁਸੀਂ ਵਾ ਇਹਨਾਂ ਭਾਈ ਨੂੰ ਮੜਾ ਦੋ ਕੋਈ ਇਹਨਾਂ ਦਾ ਨਾਕਾਉਟ ਸਾਫ ਨਹੀਂ ਬੰਦੀ ਚੱਲ ਕਰ ਦੋ ਜਿੰਨੇ ਦੀ ਕਰਦੀ ਹੋਈ ਖੁੱਲੀ ਕਰੀਏ ਮੈਦਨਾ ਜੋ ਕਰਨਾ ਹੈ ਆਪੇ ਕਰ ਦੋ ਪਰ ਕਰਿਓ ਫਿਕਸ ਵਾਲਾ ਕੰਮ ਐਸੀ ਹਾਂ ਜੀ ਪੰਜ ਛੱਡ ਦਈਏ ਮਾਦਣਾ ਫਿਰ ਨਹੀਂ ਤਾਂ ਕਾ ਹੋਏਗਾ ਇਹ ਭਾਜੀ ਚੌਣ ਦੀ ਦੇ ਦਾਂਗੇ ਚਲ ਨਹੀਂ ਜਾਂਦੀਏ ਪੰਜ ਛੱਡਿਆ ਫਿਰ ਬਾੜ ਦੀ ਹੋਈਂਦੀ ਭਾਜੀ ਹਾਂ ਜੀ ਨਹੀਂ ਧੱਕਾ ਹੋਏਗਾ ਇਹਨੂੰ ਥੋੜਾ ਜਿਹਾ ਪੈਣਾ ਜਲ ਪਾਣੀ ਹਾਂ ਕੁੱਲੀਆਂ ਛੋਟਾ ਛੋੜੀ ਹੋਣੀ ਜੇ ਫਿਰ 261000 ਤੋਂ ਠੀਕ ਹੈ ਇਹਨਾਂ ਨੂੰ ਬਰਾ ਭਾਜੀ ਮਿਲ ਜੀ ਨਹੀਂ 60000 ਦੀ ਛੋਟੀ ਵਹਿ ਲੋ ਹਦਾਈਆਂ ਕਰ ਦੋਗੇ ਬਿਲਕੁਲ ਸਹੀ ਗੱਲ ਹੈ ਭਾਜੀ ਠੰਡੀ ਵੇਖੋ 260000 ਬਾਈ ਕਹਿੰਦਾ ਕਿ ਛੀ ਵੇਖੋ ਛੋਟੀ ਭਾਜੀ ਇੱਧਰ ਵੇਖੋ ਠੰਡੀਆਂ ਇਸੇ ਏ ਕਾ ਗਾਈਆਂ ਆਏ ਠੀਕ ਹੈ ਬਿਲਕੁਲ ਨਿਗਾ ਨਿ ਕਰਾਂਗੇ ਆਪਣੀ ਮਰਦੀ ਨਾਲ ਜੇ ਖੁੱਲ੍ਹ ਦੀ ਮਰਜ਼ੀ ਬਹਿ ਜਾਓ ਤੇ ਥਣਥਣ ਜਿਹੜਾ ਚੰਗਾ ਲੱਗਾ ਵਾ ਕਰੋ ਜੀ ਕਿਹ ਅਕ ਤਸੀਦੀਆਂ ਸੋਦੀਆਂ ਜਿਹੜੀਆਂ ਬਹੁਤ ਆਲੀਆਂ ਵਾ ਭਾਈ ਹੁਣ ਨੰਬਰ ਤੇ ਨੀਲਾ ਵੀ ਆ ਗਈ ਆ ਮਈ ਦਾ ਭਾਜੀ ਤੂੰ ਕਿਆ ਸੁਆਏ ਠੋਡੀ ਦਾ ਨੀਲੀ ਦੀ ਜਾਂ ਪਿਓਰ ਅੱਛਾ ਜੀ ਤੇ ਇਹਦਾ ਪੂਰਾ 1 ਮਹੀਨਾ ਲੈਂਦੀ ਏ ਅੱਛਾ ਜੀ ਹਾਂ ਜੀ 1 ਮਹੀਨੇ ਦੀ ਕੱਟੀ ਜੀ ਠੀਕ ਆ ਠੀਕ ਤੇ ਪਹਿਲੇ ਸਵੇਰੇ ਕਿੰਨਾ ਘਰਿਆ ਦੋ ਦਿੰਦੇ ਪਹਿਲੇ ਸਵੇਰ ਦਾ ਆਹ ਕੋ ਬਾਹਰ ਦੁੱਧ ਭਰਿਆ ਵੇਖ ਲਓ ਭਾਈ ਘੱਟ ਵਜਨ ਏਡੀ ਛੋਟੀਆਂ ਤਾਸਕ ਲੋਣੀ ਚੋਨਾ ਦੇ ਕਿੰਨੇ ਚੋਨਾ ਇਹ ਤਾਂ ਗੱਲ ਸਹੀ ਹੈ ਅੱਗੇ ਸਵੇਰ ਜਾ ਰਣੀ ਦੇ 12 13 ਭਰੂ ਬਾਕੀ ਕਿਹੜੇ ਵੀ ਨਾ ਖੜਨੀਆਂ ਉਹ ਆਪ ਸਾਡੇ ਤੋਂ ਜਾਰੇ ਸਿਆਣੇ ਵੀ ਕਿੰਨਾ ਚੋਆ ਲੈਣਾ ਉਹਨਾਂ ਹੱਥੇ ਹਿਸਾਬ ਨਾਲ ਹਾਂਜੀ ਹਾਂਜੀ ਇਹ ਗੱਲ ਸਹੀ ਹੈ ਲਓ ਭਾਈ ਉਹ ਜੀ ਜਾਨੀ 15 ਚੋਰਾ 15 ਕਹੀ ਜਾਈਏ ਭਾਈ ਮੂੰਹਾਂ ਜਿੰਨਾ ਮਰਜੀ ਕਹੀ ਜਾਣਾ ਸਹੀ ਗੱਲ ਸਹੀ ਹੈ ਹਾਂਜੀ ਬਸ ਸੱਚੀਆਂ ਵੀਰ ਦੀਆਂ ਸਹਾਂ ਨੂੰ ਜਿੰਨਾ ਮਰਜੀ ਕਹਿ ਦੀਏ ਬਾਕੀ ਦੇ ਕੋਇਆ ਪਤਾ ਲੱਗਣਾ ਵਾ ਮੂੰਹ ਦੀਆਂ ਗੱਲਾਂ ਚੱਕ ਪੇਟ ਪੜੇ ਦੀ ਇਹ ਬਹੁਤ ਚੰਗੀ ਜਾਗੀ ਝੋਟੀ ਦੇ ਫੋਰ ਨਹੀਂ ਹੀਰਾ ਵੀ ਲਿਆ ਸਾਰੀ ਸੋਹਣੀ ਹੈ ਝੋਟੀ ਭਾਜੀ ਬਾਕੀ ਦੇਣੀ ਆਪਾਂ ਸਾਹ ਬਛੱਡ ਕੇ ਅਸੀਂ ਪੂਨ ਜੈਜ ਭਾਣਾ ਠੀਕ ਹੈ ਠੀਕ ਹੈ ਤਾਂ ਪੂਰੀ ਪੇਟ ਪੜੇ ਦੀ ਤਾਂ ਹੈ ਵੀ ਪਤਲੇ ਚੰਮ ਵਾਲੀ ਯਾਰੇ ਮੇ ਤੁਮਣ ਕੀ ਅੱਖ ਇਹ ਫੇਸ ਵਾਲਟੀ ਵੀ ਕਰੋ ਚੈੱਕ ਕਰੋ ਇਹ ਸੇਂਗ ਸੇਂਗ ਵੀ ਜਿਹੜਾ ਚੰਗਾ ਲੱਗਾ ਝੋਟੀ ਦੇ ਬੰਦ ਇਹ ਨਾ ਕੱਢ ਦੀਏ ਜੇ ਪੂਰਾ ਇੱਕ ਮਹੀਨਾ ਆਪਾਂ ਜੀ ਪੂਰਾ ਲੈ ਲਈਏ ਬਾਕੀ 2-4 ਦਿਨ ਪਹਿਲਾਂ ਸੂਬੇ ਉੱਤੇ ਲੈ ਜੇ ਉਹ ਆਪਾਂ ਕਹਿੰਦੇ ਨਹੀਂ ਠੀਕ ਹੈ ਠੀਕ ਹੈ ਲਓ ਜੀ 2-4 ਦਿਨ ਦਾ ਵਾਅਦਾ ਘਾਟਾ ਜਰੂਰ ਹੋ ਜਾਂਦਾ ਵਾ ਜਾਂ ਪਹਿਲਾਂ ਤੇ ਦੇ ਵੀ ਜਾ ਬਹਿ ਜੂਗੀ 2-4 ਦਿਨ ਤੇ ਲਾਟੋ ਨਾ ਜਿਹੜੀ ਆ ਕਾਪੀ ਆ ਹਵਾਨੇ ਤੇ ਤੇ ਸੂਣ ਪਾ ਕੇ ਜਿਹੜਾ ਚੰਗਾ ਬਣਾ ਲੂਗੀ ਹਵਾਨਾ ਕਰਮ ਵਾਲੀ ਦਾ ਕੱਦ ਕੱਡ ਤੇ ਪੇਠਪੜੇ ਦੀ ਬਹੁਤ ਹੀ ਚੰਗੀ ਆ ਗਈ ਆ ਖੋ ਭਾਜੀ ਕਿੱਥੇ ਆਉਂਦੀ ਏ ਜਿਹੜਾ ਮੁੱਲ ਭਾਈ ਹਰ ਜਿਹੜਾ ਮੁੱਲ ਭਾਈ ਬਿਲਕੁਲ ਜਾਇਜ਼ ਤਿਆਰ ਕੀਤੇ ਆ ਭਾਈ 90 ਦੀ 95 ਦੀ ਘੋਟੀ ਵਿਗਦੀ ਆ ਹਾਂਜੀ ਮੁੱਲ 75 ਜੇ 70000 ਦੀ ਦੇ ਰਹੀ ਏ ਨਹੀਂ ਚੱਲ ਜੀ ਕਰੀਏ ਮਾਨਦਾਨਾ ਕਰ ਦੋ ਜਿੰਨਾ ਕਰਨਾ ਪਰ ਥੋੜਾ ਕਰਿਓ ਹਿਸਾਬ ਨਾਲ ਇਹ ਕਰਾ ਕੇ ਦਦੋ ਨਹੀਂ ਤੂੰ ਇੱਕ ਵਾਰਾ ਖੁੱਲਾ ਕਫਾ ਕਰਾ ਦਿੰਦੇ ਹਾਂ ਮਾਨਦਾਨਾ ਬਾਕੀ ਵੀਰ ਫੋਨ ਲਾ ਕੇ ਵੀ ਭਾਜੀ ਥੋੜਾ ਬੋੜਾ ਧੱਕੇ ਨਾ ਹੀ ਕਰਾ ਹੀ ਲੈਂਦੇ ਆ ਅੱਛਾ ਜੀ ਹਾਂਜੀ ਕਰ ਦੋ ਜਿੰਨਾ ਕਰਨਾ ਜੀ 70 ਚੋਂ ਇਹਦੀ ਹਰ ਜਾਂਦੀ ਹੈ 5 ਘਟਦੀ ਹੈ ਮਾਨਦਾਨਾ ਨਹੀਂ ਧੱਕਾ ਹੋਏ ਨਾ 68 ਦੀ ਨਾ ਦੇ ਦੀਏ ਨੇ ਜਾਣਦੀ ਐ ਮੈਂ ਭਾਈ 200 ਛੋੜ ਹੀ ਹੋਣੀ ਐ ਰੇਟ ਵੇਚ ਲੋ ਆਪਣੇ ਬਿਲਕੁਲ ਜਾਇਜ਼ ਤੇ ਭਾਅ ਨਾਲ ਆ ਬਾਕੀ ਜਿਆਦਾ ਨਾ ਟ੍ਰੈਕ ਨਹੀਂ ਪਾਈਂਦੀਆਂ ਦੇ ਹਿਸਾਬ ਨਾਲ 2000 2000 ਹੀ ਭਾਈਦਾ ਆ ਇਹ ਤਾਂ ਤਿੰਨ ਮਈਆਂ ਆਪਣੇ ਕੋ ਹਾਂਜੀ ਹਾਂਜੀ ਨਾ 2000 2000 ਲੈ ਲਿਆ ਤੇ 6000 ਰੁਪਏ ਦੀ ਆਪਣੀ ਬਣ ਜਣੀ ਨਹੀਂ ਬੜਾ ਜਾਇਜ਼ ਐ ਚਲੋ ਵੀ ਇਹ ਆਖੀ ਇੱਕ ਮੈਂ ਜੋ ਭਾਈ 5 5000 1000 ਕੱਢੀਏ ਉਹ ਲਈਏ ਭਾਈਦਾ ਫੇਰ ਕੋਈ ਨਹੀਂ ਲਾਉਂਦਾ ਭਾਈ ਸਹੀ ਗੱਲ ਐ ਬਾਕੀ ਕੀ ਵੇਚੋ ਮਾਲ ਜਿਆਦਾ ਨਹੀਂ ਘੰਟੇ ਤੇ ਵੇਚ ਵੇਚ ਮਾਲ ਵੇਚ ਕੇ ਵੇਲੇ ਹੋਈ ਨੇ ਇਹ ਤਾਂ ਜਿਆਜ ਹੁੰਦਾ ਨਾ ਪਰਲੀ ਚੰਗੇ ਹੁੰਦੇ ਆ ਪਰਸੋ ਆਪਾਂ ਵੀਰਿਆ ਪਾਈ ਹਜੇ ਤੱਕ ਭਾਈ ਅਜੇ ਤੱਕ ਗੂਨ ਹੁੰਦੇ ਆ ਅੱਛਾ ਈ ਉਹ ਛੋਟੀ ਤੇ ਠੀਕ ਆ ਠੀਕ ਤੇ ਭਾਈ ਇਹ 650 200 ਹਾਂਜੀ 650 200 ਠੀਕ ਆ ਠੀਕ ਆ ਲਓ ਇਹ ਮੇਲ ਪਲੀਆ ਦੋਵੇਂ ਹੀ ਹਾਂਜੀ ਮਾਂਦਾਂ ਨੂੰ ਫੇਰ ਖੁੱਲਾ ਕਰ ਦਾਂਗੇ ਠੀਕ ਆ ਠੀਕ ਆ ਅੱਜ ਛੋਟੀ ਦਾ ਲਿਵਾ ਮਖਾ ਲੋ ਜੇ ਡਕਾਉਣੇ ਆ ਤੇ ਕਰੋ ਰਾਤ ਭਾਈ ਸੂਈਏ 나ੜੂ ਜਲਾ ਨਾਲ ਜੇ ਕੱਟੀ ਮਗਰ ਕੱਟਾ ਜੇ ਸਾਡ ਠੀਕ ਆ ਲਓ ਜੀ ਮੇਲ ਕਾਬ ਜੇ ਫਿਰ ਸੁਲਤਾ ਆ ਜੇ ਇਹਨਾਂ 나ੜੂ ਵੀ ਅਜੇ ਗੰਦਾ ਵਾ ਵਾਸੂ ਵਸੀ ਆ 50 ਕਿਲੋ ਢੋਟੀ ਭਾਜੀ ਸੁਈ ਆ ਤੇ ਪੰਡਾ ਵੇਖੋ ਲੈਵਾਉਂਗਾ ਮਾੜਾ ਇਹ ਪੰਡਾ ਪੰਡਾ ਕਰਮਾਲੇ ਇਹ ਸਵੇਰੇ ਭਾਜੀ ਚਵਾਈ ਕਰਕੇ ਲੈਂਦੀ ਆ ਅੱਛਾ ਜੀ ਕਿਲੇ ਕਿਲੇ ਚੋਏ 3.5 ਤੋਂ 4 ਕਿਲੋ ਸੋਇਆ ਇਹ ਮੋੜਾ ਅੱਛਾ ਜੀ ਠੀਕ ਹੈ ਠੀਕ ਹੈ ਲਓ ਭਜੀ ਸਾਢੇ 3 ਨਾਲ ਦੇ ਆਸ-ਪਾਸ ਦਾ ਭਾਈ ਹੁਣ ਚਵਾਈ ਕੀਤੀ ਜਿਹੜੀ ਜਿਹੜੀ ਚਵਾਈ ਕਰਕੇ ਲੈ ਕੇ ਆਏ ਆ ਬਾਕੀ ਫਿਰ ਵੀ ਕਰਮਾਲੂ ਬਣਨੀ ਆ ਢੀ ਢੋਟੀ ਭਾਜੀ ਕਰਦਾ ਨਹੀਂ ਇਹਨਾਂ ਕੋਈ ਮੀਰਾ ਨਹੀਂ ਚੰਗਾ ਆ ਇਹ ਕਿ ਨਾ ਕਰੂਗੀ ਦਦ ਦੇਵੀ ਚੋਟੀ ਪਾਈ ਗਿਆ ਰਾਣੀ ਨਾ ਤੇਰਾ ਟੋਨਾ ਦਾ ਖਾ ਗਿਆ ਆਸਪਾਸ ਕੋਈ ਗੱਲ ਅਚਾਈ ਫੋਨ ਸਟਾਰਟਿੰਗ ਕੋਲਾ ਭਾਈ 8 ਕਿਲੋ ਦੇ ਲਾਗੇ ਬਣਨੇ ਹੋਣਾ ਛੋਟੀ ਕੋ ਠੀਕ ਹੈ ਭਾਈ ਖਾਲੀ ਨਹੀਂ ਕੀਤੀ ਪਹਿਲੀ ਇੱਕੋ ਚਵਾਈਏ ਬਹੁਤ ਆਗਰ ਕੋਡ ਰਹਿਣੀ ਆ ਇਹ ਬਿਲਕੁਲ ਤਾਜੀ ਸੂਈ ਹੈ ਜੇ ਕੱਲ ਦੀ ਰਾਤ ਸੂਈਓ ਭਾਈ ਕੀ ਗੱਲ ਹੋ ਰਹੀ ਹੈ ਨਾ ਜੀ ਸੋਈ ਆ ਬਹੁਤ ਚੰਗਾ ਭਰ ਜੋਗੇ ਥਣਾ ਦਾ ਸੈਦ ਗਿਆ ਵੀ ਬਹੁਤ ਸ਼ਾਕੀ ਭਾਜੀ ਲੋਈ ਛੋਟੀ ਹੈ ਲੱਤਾਂ ਦਾ ਉਹ ਖਾ ਲੋ ਇਹ ਵੰਗਰ ਕੰਮਾ ਨਾ ਲੱਗਦਾ ਜੀ ਸਹੀ ਗੱਲ ਹੈ ਜੀ ਥਾਂਕਵਾਪ ਸਮਾ ਮੈਂ ਨਾ ਲੱਗਾ ਕਿ ਇਹ ਛੋਟੀ ਨੂੰ ਭਾਜੀ ਜਿਹੜਾ ਵੀ ਛੋਟੀ ਚੂਨਾ ਹਾਂ ਜੀ ਛੱਡੂ ਇੰਨਾ ਭਰਾ ਠੀਕ ਹੈ ਠੀਕ ਹੈ ਲਓ ਜੀ ਗੱਠ ਗੱਠ ਤੇ ਖਾਣ ਲੱਗਾ ਉਹ ਨਾੜਾ ਨੂੰ ਵੀ ਆ ਗਈਆਂ ਚੱਲੇ ਤੇ ਚੰਗੀਆਂ ਆਹ ਖਾ ਲਿਓ ਹੁਣ ਕਰੋ ਜੀ ਚੱਕੇ ਤਰ੍ਹਾਂ ਥੋੜਾ ਜਿਹਾ ਦੇਖ ਲਓ ਨਹੀਂ ਲੈ ਚੱਲ ਚੰਗੀ ਬਰਾਪਾ ਜੀ ਜਿੰਨਾ ਦਿਖਾਵੀ ਹਾਂ ਖਾਓ ਦਿਖਾਓ ਲਓ ਭਾਜੀ ਛੋਟ ਛੋਟੀ ਬਾਹਰ ਨੂੰ ਆਈ ਪਈ ਆ। ਬਾਕੀ ਉਹ ਭਾਜੀ ਦਰਮ ਨਾ ਪਈ ਉਹ ਵੀ ਠੰਡੀ। ਠੀਕ ਆ ਠੀਕ ਆ ਜੀ। ਲਓ ਭਾਜੀ ਫੀਲਿੰਗਾਂ ਥੋੜੀਆਂ ਦੇ ਵਿੱਚ ਵੀ ਤੇ ਕਾਟ ਕਾਟੇਰਾ ਵੀ ਬਹੁਤ ਚੰਗਾ ਆ ਗਿਆ ਵਾ। ਹਾਂਜੀ ਇਹਦਾ ਮੁੱਲ ਭਾਜੀ ਮੁੱਲ ਵੇਖ ਲਓ ਭਾਜੀ ਜਾਇ ਜੀ। ਮੁੱਲ ਤੇ ਇੱਕ ਪੰਜ ਕਰ ਦੇ ਜੀ। ਅੱਛਾ ਜੀ। ਕਰ ਦੋ ਮਾਨ ਜਿੰਨਾ ਕਰਨਾ। ਇਹ ਕਹਿੰਦੇ ਅੰਦਰ ਥੋੜੀ ਬੁਦੀ ਮਾਗਣਾ। ਇਹ ਲਓ ਜਿੰਨੇ ਦੀ ਚੰਗੀ ਲੱਗਦੀ ਭਾਜੀ ਕਰ ਦੋ ਆਪੇ। ਜਿੰਨੇ ਦੀ ਤੁਹਾਨੂੰ ਲੱਗਦਾ ਨਾ ਵੀ ਜਾਇ ਜਾਇ ਨੇ ਦੀ ਕਰ ਦੋ ਆਪੇ। ਬਾਜਨਾ ਕਿੰਨ ਜਿਆਦਾ ਹੋ ਗਿਆ ਨਹੀਂ ਤੂੰ ਹੀ ਕਾ ਰੇਟ ਅਸੀਂ ਡੇਟ ਤਾਨੂੰ ਦੱਤਾ ਵੀ 1.5 ਕਰ ਦੇ ਜੇ ਮਾਣ ਹੁਣ ਤੂੰ ਹੀ ਕਰਉਣਾ ਹੈ ਲੱਖੋਂ ਅੰਦਰ ਕਰ ਦੀਏ ਕਰ ਤੋ ਜਨੇਰੀ ਚੰਗੀ ਲੱਗਦੀ ਆਪੇ ਜੈਜ ਕਰ 4 ਕਰ ਦੀ ਅੰਦਰ ਇਹਦਾ 95000 ਦੀ ਆਹ ਭਾਈ ਹਾਰ ਨਾ ਹੀ ਇਹ ਫਿਰ ਛੋੜ ਛੋੜ ਕਰ ਦਾਂਗੇ ਮਾਲ ਹੀ ਕਰ ਦਾਂਗੇ ਵੀਰ ਕੋ ਫੋਨ ਲਾਵੇ ਅੱਛਾ ਇਹ ਨਵੇਂ ਹਰ ਜਮਾਨ ਤਾਨ ਕਰ ਦਾਂਗੇ ਪਰ ਛੋਟੀ ਵੇਲੋ ਤਾਜੀ ਸੂਈ ਲੱਗਦੀ ਨਹੀਂ ਏ 66 70 70000 ਦੀਆਂ ਬਾਈ ਤੋਂ ਔਕੜਾ ਮਈਆਂ ਵੀ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਲਓ ਭਾਈ ਜੀ 96000 ਚ ਬਾਈ ਕਹਿੰਦਾ ਕਿ ਛੋੜ ਛਾੜ ਜ਼ਰੂਰ ਕਰਾਂਗੇ ਬਸ ਇਹੋ ਬੇਇਤੀ ਹੁੰਦੀ ਭਾਜੀ ਸਾਡੇ ਕੋਲੋਂ ਪਾਸ ਕਰਕੇ ਤਸੱਲੀ ਕਰਕੇ ਮਾਲ ਖੜੋ ਠੀਕ ਹੈ ਠੀਕ ਹੈ ਲਓ ਭਾਈ ਬਹੁਤ ਚੰਗੀ ਗੱਲ ਬਾਈ ਕਹਿ ਦਿੰਦਾ ਹਰ ਵਾਰੀ ਤੇ ਕਰੋ ਜੈਕ ਬਾਕੀ ਪਸ਼ੂ ਪਾਈ ਦੇ ਕੋਲ ਸਾਰੇ ਚੰਗੇ ਆ ਤੇ ਕਦ ਕਾਡ ਦੇਖੋ ਤੁਸੀਂ ਬਹੁਤ ਹੀ ਚੰਗਾ ਆ ਗਿਆ ਝੋਟੀ ਦਾ ਤੇ ਮੌਕੇ ਦੇ ਸਰਮਾਨਤਨ ਹੋ ਜੂ ਭਾਈ ਥੋੜਾ ਬੜਾ ਕਰਦਾਂਗੇ ਵੀਰ ਭਰਾ ਨੂੰ ਲਾਵੇ ਜਰੂਰ ਕਰਾਂਗੇ ਭਾਜੀ ਠੀਕ ਆ ਠੀਕ ਆ ਲਓ ਭਾਈ ਮਾਨਤਨ ਭਾਈ ਕਹਿੰਦਾ ਕਿ ਖੁੱਲਾ ਕਰਦਾਂਗੇ ਤੇ ਆ ਜਿਹੜਾ ਕੋਈ ਜੋੜਾ ਲੈ ਲੂਗਾ ਤੇ ਇਹਦੇ ਵੀ ਮਾਨਤਨ ਖੁੱਲਾ ਕਰਵਾਵਾਂਗੇ ਦੋ ਜਿਹੜੇ ਬੱਚੂ ਪਹਿਲਾਂ ਮੁਖਾਏ ਆਪਾਂ ਤੁਹਾਨੂੰ ਭਾਈ ਵੀਡੀਓ ਪੂਰੀ ਵੇਖ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ